ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਇੰਦਰਜੀਤ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਇਸ ਘਰੋਂ ਕਿਸੇ ਵੀਰ ਨੇ ਖਰੀਦਦਾਰੀ ਕਰਨੀ ਆ, ਮਿਲ ਜਾਣਗੇ, ਠੀਕ ਆ ਜੀ। ਤੇ ਪਸ਼ੂ ਡੇਲੀ ਰੂਟੀਨ ਵਿੱਚ ਆਉਂਦੇ ਆ। ਅੱਜ ਇਸ ਵੀਡੀਓ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਵੈਸੇ ਪੰਜ ਕੁ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਤੇ ਦੋ ਮੱਝਾਂ ਦਿਖਾਵਾਂਗੇ। ਇੱਕ ਸੱਜਰ ਸੂਈ ਹੈ ਤੇ ਇੱਕ ਤੋਕੜ ਗੱਭਣ ਨਗ ਹੋਊਗਾ, ਠੀਕ ਆ ਜੀ। ਤੇ ਤਿੰਨ ਵਹਿੜਾਂ, ਉਹਨਾਂ ਚੋਂ ਕਿੰਨੇ ਪਸ਼ੂ ਸੂਏ ਸਵਾਏ ਤੇ ਕਿੰਨੇ ਗੱਭਣ ਆ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਤੇ ਘਰਿਆਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਆ ਜੀ। ਤੇ ਗੱਲਬਾਤ ਆਪਾਂ ਵੀਰ ਇੰਦਰਜੀਤ ਨਾਲ ਕਰਦੇ ਆ। ਆਓ ਲੈਂਦੇ ਆ ਡਿਟੇਲ, ਪੁੱਛਦੇ ਆ ਕੀ ਡਿਟੇਲ ਨੇ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਇੰਦਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ, ਕੀ ਹਾਲ ਜੀ?
ਬੜੇ ਵਧੀਆ ਵੀਰੇ, ਠੀਕ ਠਾਕ?
ਠੀਕ ਠਾਕ, ਕਿਰਪਾ ਗੁਰੂ ਰਾਮਦਾਸ ਦੀ।
ਅੱਛਾ ਵੀਰ ਇੰਦਰਜੀਤ, ਉਦੋਂ ਤਕਰੀਬਨ ਕੋਈ ਦੋ ਕੁ ਦਿਨ ਤਿੰਨ ਦਿਨ ਪਹਿਲਾਂ ਆਪਾਂ ਇੱਕ ਅਪਡੇਟ ਦਿੱਤੀ ਸੀ, ਪਸ਼ੂ ਹੋ ਗਏ ਸੀ ਸੇਲ ਉਹ ਵੀ।
ਉਦੋਂ ਹੀ ਵੀਰ ਜੀ ਨਾਲ ਦੀ ਨਾਲ ਹੋ ਗਏ, ਬੜੇ ਭੈਣ ਭਰਾਵਾਂ ਦੇ ਫੋਨ ਆਏ, ਅੱਜ ਤੱਕ ਆਈ ਜਾਂਦੇ ਆ।
ਠੀਕ ਆ।
ਹਾਂਜੀ।
ਅੱਜ ਆਪਣੇ ਕੋਲ ਫਿਰ ਜਿਹੜੇ ਪੰਜ ਕੁ ਨਗ ਆ, ਦੋ ਮੱਝਾਂ ਤੇ ਤਿੰਨ ਵਹਿੜਾਂ।
ਹਾਂਜੀ ਹਾਂਜੀ।
ਤੇ ਵਹਿੜਾਂ ਦੇ ਵਿੱਚੋਂ ਮੈਨੂੰ ਲੱਗਦਾ ਪਸ਼ੂ ਜਿਹੜੇ ਵਹਿੜਾਂ ਤਿੰਨੇ ਸੂਈਆਂ ਕਿ ਵਿੱਚੋਂ ਗੱਭਣਾ ਕੋਈ ਇੱਕ ਅੱਧੀ?
ਇੱਕ ਗੱਭਣ, ਇੱਕ ਗੱਭਣ, ਬਾਕੀ ਚਾਰੇ ਡੰਗਰ ਸੂਏ ਸਵਾਏ ਆ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਬਾਕੀ ਜਰਸੀ ਵਿੱਚ ਵੀ ਚੰਗੀ ਇੱਕ ਆਪਣੇ ਕੋਲ ਵਹਿੜ।
ਜਰਸੀ ਚੰਗੀ ਦੋਂਦੀ ਵੱਛੀ ਬਹੁਤ ਚੰਗੀ ਆ।
ਠੀਕ ਹੈ ਜੀ। ਲਓ ਦੋਸਤੋ, ਇੱਕ ਜਰਸੀ ਵੱਛੀ ਤੁਹਾਨੂੰ ਦਿਖਾ ਦਾਂਗੇ, ਦੋਂਦੀ ਵੱਛੀ ਆ, ਬਹੁਤ ਖੂਬਸੂਰਤ ਆ, ਚੰਗੀ ਬੌਲੇ ਤੇ ਹੁਣ ਜਿਹੜੀ ਚੁਆਈ ਕਰਾ ਰਹੀ ਆ। ਤੇ ਬਾਕੀ ਮਿਲਕ ਵੀ ਚੰਗਾ ਵੀਰ ਦੱਸ ਰਿਹਾ ਵੀ ਚੰਗੇ ਦੁੱਧ ਤੇ ਚੱਲਣ ਵਾਲੀ ਆ। ਸੋ ਕੱਲੇ ਕੱਲੇ ਨਗ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਠੀਕ ਹੈ ਜੀ। ਸ਼ੁਰੂਆਤ ਪਹਿਲੇ ਨੰਬਰ ਤੋਂ ਇੰਦਰਜੀਤ ਇੱਥੋਂ ਕਰ ਲੈਂਦੇ ਆ ਵੀਰ।
ਹਾਂਜੀ।
ਇਸ ਮੱਝ ਦੀ ਵੀਰ ਕੀ ਡਿਟੇਲ ਆ, ਸੂਆ ਦੱਸ ਦਈਏ ਤੇ ਸਮਾਂ ਦੱਸ ਦਈਏ, ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਰਾਜਵੀਰੇ ਸੂਈ ਨੂੰ ਕੋਈ ਪੰਦਰਾਂ ਸੋਲਾਂ ਦਿਨ ਹੋ ਗਏ, ਮਗਰ ਕੱਟੀ ਜੇ ਤੇ ਦੂਜਾ ਸੂਆ ਜੇ, ਪਿਓਰ niliravi ਦੀ ਇੱਕ ਵੀ ਨਿਸ਼ਾਨੀ ਜਿਹੜੀ ਵੀ ਇਹਦੀ ਨਹੀਂ ਹੈਗੀ, ਵੀ ਜਿਹੜੀ ਵੀ ਕੱਟਦੀ ਹੋਵੇ ਨਿਸ਼ਾਨੀ, ਸਾਰੀਆਂ ਪੂਰੀਆਂ ਨਿਸ਼ਾਨੀਆਂ ਨੇ ਨੀਲੀ ਦੇ ਵਿੱਚ।
ਹਾਂਜੀ, ਠੀਕ ਹੈ ਜੀ। ਅੱਛਾ ਜੀ, ਨੀਲੀ ਦੇ ਵਿੱਚ ਹੀ ਆ ਜਾਂਦਾ ਨਾ ਪਸ਼ੂ।
ਹਾਂਜੀ ਹਾਂਜੀ।
ਅੱਛਾ, ਅੱਜ ਦਿਨ ਕਿੰਨੇ ਦੱਸੇ?
ਪੰਦਰਾਂ ਸੋਲਾਂ ਦਿਨ ਹੋ ਗਏ ਕੱਟੀ ਮਗਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਪੰਦਰਾਂ ਸੋਲਾਂ ਦਿਨਾਂ ਦੀ ਕਿਸਾਨ ਵੀਰੋ ਇਹ ਸੂਈ ਆ, ਦੂਜਾ ਸੂਆ ਤੇ ਮਗਰ ਕੱਟੀ ਫੀਮੇਲ ਕਾਫ ਨੂੰ ਜਨਮ ਦਿੱਤਾ। ਦੁੱਧ ਇਸ ਵਕਤ ਵੀਰ ਇੰਦਰਜੀਤ ਕਿੰਨਾ ਜਿਹੜਾ ਬਿਲਕੁਲ ਚਵਾਉਣ ਵਾਲਾ?
ਦੁੱਧ ਰਾਜਵੀਰੇ ਵਿਖਾਲੇ ਵਾਲਾ ਤਾਂ ਭਾਵੇਂ ਪੰਦਰਾਂ ਕਿੱਲੋ ਹੀ ਹੋਵੇ, ਆਪਾਂ ਤੇਰਾਂ ਕਿੱਲੋ ਦੀ ਗਰੰਟੀ ਦਾਂਗੇ, ਦੁੱਧ ਹੋਊ ਚੌਦਾਂ ਪੰਦਰਾਂ ਹੀ।
ਹਾਂਜੀ, ਹਾਂ ਹਾਂ
ਤੇਰਾਂ ਕਿੱਲੋ ਦੀ ਭੈਣ ਭਰਾ ਆਪਣਾ ਦੁੱਧ ਦਾ ਰਾਜਵੀਰੇ ਕੋਈ ਝੂਠ ਨਿਕਲਦਾ, ਬੇਸ਼ੱਕ ਕੋਈ ਤੁਹਾਨੂੰ ਫੋਨ ਲਾ ਲੇ ਜੇ ਦੁੱਧ ਦਾ ਝੂਠ ਨਿਕਲੇ, ਦੁੱਧ ਦਾ ਨਹੀਂ ਆਪਣਾ ਝੂਠ ਨਿਕਲਦਾ।
ਬਿਲਕੁਲ ਜੀ, ਬਿਲਕੁਲ
ਤੇਰਾਂ ਕਿੱਲੋ ਦੀ ਕੋਈ ਧਾਰ ਨਾ ਮਾਰੇ ਭਾਵੇਂ ਇਤਨੇ ਭੈਣ ਭਰਾ ਲੈ ਜੇ।
ਠੀਕ ਹੈ ਜੀ,
ਬਾਕੀ ਆਪਣੇ ਕੋਲ ਕੱਲ ਝੋਟੀ ਆਈ ਆ, ਦੁੱਧ ਝੋਟੀ ਸੋਲਾਂ ਸਤਾਰਾਂ ਕਿੱਲੋ ਦੇਣ ਵਾਲੀ, ਇਹਨਾਂ ਆਰਾਮ ਨਾਲ ਕਰੋ, ਜਦੋਂ ਪੀਕ ਲੈਵਲ ਫੜਿਆ ਨਾ ਪੱਚੀ ਛੱਬੀ ਦਿਨ ਤੇ ਚੱਲ ਗਈ ਇਹਨਾਂ ਦੁੱਧ,
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇੱਕ ਵਾਰੀ ਪੂਰਾ ਬਾਡੀ ਸਟਰਕਚਰ ਤੁਸੀਂ ਇਸ ਝੋਟੀ ਦਾ ਵੇਖ ਲਓ। ਕੱਦ ਕਾਠ ਸੋਹਣਾ ਹੈ ਝੋਟੀ ਦਾ, ਠੀਕ ਆ ਜੀ। ਰਾਜੀ ਆ ਪੂਰੀ, ਡਬਲ ਚੌੜਾ ਪਿੱਠ ਪੁੜਾ ਤੇ ਤੇਰਾਂ ਲੀਟਰ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ।
ਪੂਰੀ ਵੱਡੀ ਝੋਟੀ ਆ।
ਹੋਵੇ ਨਾ ਹੋਵੇ ਤਾਂ ਵੀਰਾਂ ਦਾ ਵੀ ਬਾਹਰ ਹੀ ਚੱਲਣ ਡਈ ਆ ਤੇਰਾਂ ਤੋਂ, ਪਰ ਤੇਰਾਂ ਕਿਲੋ ਮੰਨ ਕੇ ਕੋਈ ਵੀ ਕੋਈ ਵੀ ਵੀਰ, ਕੋਈ ਵੀ ਸੱਜਣ ਭਰਾ ਜਿਹੜਾ ਤੁਸੀਂ ਸੌਦਾ ਕਰ ਲਿਓ, ਠੀਕ ਆ। ਬਾਕੀ ਥਣ ਲੇਵਾ ਤੁਸੀਂ ਇੱਕ ਵਾਰੀ ਫੇਰ ਦੇਖੋ, ਇੱਕ ਵਾਰੀ ਸਮਾਂ ਜਿਹੜਾ ਤੁਸੀਂ ਫੇਰ ਨੋਟ ਕਰ ਲਓ ਜਿਹੜੇ ਵੀਰ ਲਾਈਵ ਜੁੜੇ, ਠੀਕ ਆ ਜੀ। ਤੇ ਸਮਾਂ ਤਕਰੀਬਨ ਮੈਨੂੰ ਲੱਗਦਾ ਵੀ ਕੋਈ ਇੱਕ ਡੇਢ ਕੁ ਵਜੇ ਦਾ ਸਮਾਂ ਹੈ, ਕੋਈ ਦੋ ਕੁ ਵਜੇ ਦਾ ਸਮਾਂ ਹੋਊਗਾ। ਤੇ ਇੰਦਰਜੀਤ, ਸੁਬਾਹ ਚਵਾਈ ਦੀ ਕਿੰਨੇ ਕੁ ਵਜੇ?
ਚਵਾਈ ਵੀਰ ਜੀ ਰਾਜਵੀਰ ਇਹਦੇ ਇਹਨਾਂ ਦੀ ਚਾਰ ਵਜੇ ਦੀ ਹੋਈ ਆ।
ਅੱਛਾ ਜੀ।
ਆ ਤੁਸੀਂ ਦੱਸਿਆ ਨਾ ਗਿਆਰਾਂ ਕੁ ਵਜੇ ਦਾ ਆਪਾਂ ਪ੍ਰੋਗਰਾਮ ਸੀ ਵੀ ਤੁਹਾਡਾ ਡੰਗਰ ਸੋਹਣਾ ਲੱਗਦਾ ਬਣ ਜਾਂਦਾ, ਕਿਉਂਕਿ ਡੰਗਰ ਆ ਪਸ਼ੂ ਆ ਵੱਡੇ ਭਾਅ ਦੇ, ਤੇ ਜੇ ਮੰਨ ਲਓ ਲੇਟ ਚੋਈਏ ਤੇ ਫਿਰ ਭੈਣ ਭਰਾਵਾਂ ਦੇ ਮਨ ਨੂੰ ਨਹੀਂ ਲੱਗਦਾ ਡੰਗਰ।
ਹਾਂਜੀ ਹਾਂਜੀ
ਇਸ ਕਰਕੇ ਚਵਾਈ ਆਪਣੀ ਚਾਰ ਵਜੇ ਦੀ, ਝੂਠ ਨਹੀਂ ਮਾਰਨਾ।
ਆ ਬਿਲਕੁਲ।
ਬਾਕੀ ਆ ਵੀ ਮੁੱਕ ਦੀ ਗੱਲ ਦੁੱਧ ਤੇ ਹੁੰਦੀ ਆ, ਦੁੱਧ ਦਾ ਨਹੀਂ ਆਪਣਾ ਜੇ ਤੇਰਾਂ ਦੱਸਦੇ ਤਾਂ ਚੌਦਾਂ, ਸਾਢੇ ਚੌਦਾਂ, ਪੰਦਰਾਂ ਨਿਕਲੂਗਾ, ਬਾਰਾਂ, ਸਾਢੇ ਬਾਰਾਂ ਨਹੀਂ ਨਿਕਲਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਫਿਲਹਾਲ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਉਲਟ ਬਹਿਣੀ ਵਾਲੀ ਸਾਈਡ ਤੋਂ ਥਣ ਲੇਵਾ ਦਿਖਾ ਦਈਏ। ਆਹ ਕਰੋ ਚੈੱਕ। ਸੋ ਤੇਰਾਂ ਕਿਲੋ ਦੁੱਧ ਮੇਰਾ ਕੋਈ ਵੀ ਵੀਰ ਆਵੇ ਆਪਦਾ, ਬਿਲਕੁਲ ਕਿਸੇ ਵੀਰ ਨੇ ਦੋ ਟਾਈਮ ਚੋਣੀ ਆ, ਤਿੰਨ ਟਾਈਮ ਚੋਣੀ ਆ, ਠੀਕ ਆ ਜੀ। ਪਹਿਲਾਂ ਵੀ ਆਪਾਂ ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਏ ਆ ਇਸ ਘਰੋਂ, ਤੇ ਤਕਰੀਬਨ ਜਿੰਨਾ ਕੁ ਦੁੱਧ ਦੱਸਿਆ ਜਾਂਦਾ ਉਹਨਾਂ ਪ੍ਰੋਪਰ ਜਿਹੜਾ ਦੋਸਤੋ ਚਵਾਉਣਾ ਵੀ ਪੈਂਦਾ, ਠੀਕ ਆ।
ਭਾਵੇਂ ਰਾਜਵੀਰੇ ਪਹਿਲੇ ਡੰਗ ਕੋਈ ਖਾਲੀ ਕਰ ਲਈ ਸ਼ਾਮ ਨੂੰ, ਤੇ ਸਵੇਰੇ ਤੇ ਭਲਕੇ ਸ਼ਾਮ ਨੂੰ ਦੋ ਟਾਈਮ ਤਸੱਲੀ ਕਰ ਲਈ।
ਠੀਕ ਆ, ਲਿਆਓ ਇੰਦਰਜੀਤ ਵੀਰ ਕੱਢ ਕੇ ਦਿਖਾ ਦਈਏ ਤੋੜ ਕੇ। ਸੋ ਬਾਕੀ ਕੱਦ ਬੁੱਤ ਵਾਲੀ ਆ, ਬਾਕੀ ਜੰਪਲ ਕਰਮ ਵਾਲੀ ਨੂੰ ਤੁਸੀਂ ਵੇਖੋ, ਠੀਕ ਆ ਜੀ। ਵੇਲ ਬੂਲ ਦੀ ਵੀ ਪੂਰੀ ਲੰਬੀ ਆ, ਮੂੰਹ ਮੱਥਾ ਚੰਗਾ, ਠੀਕ ਆ ਜੀ।
ਪੀਨੀ ਸ਼ਕੂਨੀ ਵੇਖੋ ਝੋਟੀ ਨੂੰ।
ਬੱਲਾ ਮੱਥਾ, ਅੱਖਾਂ ਦੇ ਵਿੱਚ ਜਵਾਬ, ਬੱਗੀ ਨਾਸ ਤੇ ਚਾਰੇ ਖੁਰ ਤੋਂ ਪਿਆ, ਠੀਕ ਆ। ਸੋ ਹਵਾਨੇ ਚੱਡੇ ਦੀ ਵੀ ਪੂਰੀ ਖਬਰਦਾਰ ਆ। ਬਾਕੀ ਵੀਰਿੰਦਰਜੀਤ, ਚੰਗੀ ਸੇਵਾ ਰਹੀ ਤੇ ਦੁੱਧ ਚਵਾਜੂ ਪੰਦਰਾਂ ਲੀਟਰ ਤੋਂ ਪਾਰ।
ਸੋਲਾਂ ਲੀਟਰ ਵੀ ਜੀ ਰਾਜਵੀਰ ਆਰਾਮ ਨਾਲ ਹੀ, ਬਾਕੀ ਨਸਲ ਬਰੀਡ ਵਾਲੀ ਆ, ਸੋਲਾਂ ਲੀਟਰ ਇਹਨੂੰ ਆਂਦੇ ਹੀ ਕੁਛ ਨਹੀਂ ਆਂਦੇ, ਸੋਲਾਂ ਲੀਟਰ ਆਰਾਮ ਨਾਲ ਹੀ।
ਹੂੰ ਹੂੰ
ਤੇ ਬਾਕੀ ਵੇਖੋ
ਲਓ ਜੀ। ਸੋ ਪਿੱਠ ਪੁੜਾ ਕਿਸਾਨ ਵੀਰੋ ਕਰੋ ਚੈੱਕ, ਸੋਹਣਾ ਪਿੱਠ ਪੁੜਾ, ਪੂਰੀ ਚੌੜੀ ਉੱਪਰੋਂ।
ਐ ਨਹੀਂ ਵੀ ਕੋਈ ਮਤਲਬ ਲਿੱਸੀ ਮਾੜੀ ਆ, ਚੰਗੀ ਜੰਮੀ ਪਲੀ ਆ।
ਸੋ ਫੁੱਲ ਵਜਨ ਲੋਡ, ਠੀਕ ਆ ਜੀ। ਸੋ ਮਾਰਕਿੰਗ ਵੀ ਬੜੀ ਜਾਇਜ਼ ਆ ਤੇ ਕੋਈ ਓਵਰ ਵਾਈਟਨੈਸ ਨਹੀਂ ਕਿਸੇ ਪਾਸਿਓਂ ਵੀ, ਤੁਸੀਂ ਚੈੱਕ ਕਰੋ।
ਹੰਸਿਆ ਰਾਜਵੀਰੇ ਬੱਜੀ ਫੱਬਣ ਵਾਲੀ ਵੇ, ਬਹੁਤ ਜ਼ਿਆਦਾ ਸੋਹਣੀ ਆ।
ਨਹੀਂ, ਬਹੁਤ ਖੂਬਸੂਰਤ ਆ, ਚੰਗੀ ਆ। ਹਾਂ
ਜਿਹੜੇ niliravi ਦੇ ਸ਼ੌਕੀਨ ਆ ਨਾ, ਉਹਨਾਂ ਵਾਸਤੇ ਗਿਫਟ ਹੀ ਆ।
ਬਿਲਕੁਲ ਬਿਲਕੁਲ, ਬਹੁਤ ਪਿਆਰੀ ਆ।
ਹਾਂਜੀ ਹਾਂਜੀ।
ਅੱਛਾ ਵੀਰ ਇੰਦਰਜੀਤ, ਇਹ ਝੋਟੀ ਦੀ ਕੀ ਡਿਮਾਂਡ ਕਰਦੇ ਆ, ਲੈਣ ਦੇਣ ਕੀ ਰਹੂਗਾ? ਹਾਂ ਨਾ ਜਿਹੜੀ ਗੱਲ।
ਡਿਮਾਂਡ ਰਾਜਵੀਰੇ ਭਾਵੇਂ ਏਡੀ ਝੋਟੀ ਡੇਢ ਮੰਗੀ ਜਾਈਏ, ਫਾਇਦਾ ਕੋਈ ਨਹੀਂ ਹੈਗਾ।
ਹਾਂ
ਤੇ ਆਪਣੀ ਇਹੋ ਅਪੀਲ ਆ ਭੈਣ ਭਰਾਵਾਂ ਗਾੜੀ ਵੀ ਮਾਣ ਤਾਣ ਇਹੋ ਹੱਥ ਜੋੜ ਕੇ ਬੇਨਤੀ ਆ ਵੀ ਜ਼ਿਆਦਾ ਨਾ ਕਿਹਾ ਕਰੋ, ਕੋਈ ਹਜ਼ਾਰ ਪੰਜ ਸੌ ਦਾ ਹੁੰਦਾ ਹੁੰਦਾ ਮੌਕੇ ਤੇ ਛੋਟ ਛੱਪਾ, ਕੋਈ ਇਹਦੇ ਚ ਆਪਾਂ ਨਜਾਇਜ਼ ਮੁੱਲ ਨਹੀਂ ਆ, ਪੰਦਰਾਂ ਵੀਹ ਹਜ਼ਾਰ ਵੱਧ ਮੰਗ ਕੇ ਮੁੜ ਕੇ ਥੱਲੇ ਨੂੰ ਆਈਏ।
ਹੂੰ ਹੂੰ
ਇੱਕ ਪੱਚੀ ਦੀ ਰਾਜਵੀਰੇ ਦੇਣੀ ਆ ਆਪਾਂ।
ਇੱਕ ਪੱਚੀ ਦੀ।
ਹਾਂ ਬਿਲਕੁਲ ਜਾਇਜ਼ ਆ, ਜੇ ਨਜਾਇਜ਼ ਆ ਦੱਸ ਦੋ। ਪੂਰਾ ਕੱਦ ਵੇਡਾ, ਪੂਰੀ ਚੰਗੀ ਪਲ ਜੰਮੀ ਪਲੀ,
ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ, ਬਾਕੀ ਕੱਲੀ ਮਾਰਕਿੰਗ ਤੇ ਕੱਲਾ ਬਾਡੀ ਸਟਰਕਚਰ ਨਹੀਂਗਾ, ਪਸ਼ੂ ਦੁੱਧ ਚੰਗੇ ਤੇ ਚੱਲ ਰਿਹਾ, ਠੀਕ ਹੈ ਜੀ। ਮੇਨ ਗੱਲ ਜਿਹੜੀ ਮੇਨ ਮੁੱਖ ਦੀ ਗੱਲ ਆ ਵੀ ਦੁੱਧ ਚੰਗੇ ਤੇ ਚੱਲਣ ਡਈ ਆ। ਅੱਗੇ ਚੰਗੀ ਸੇਵਾ ਰਹੀ ਕਿਸੇ ਵੀਰ ਦੀ ਪੰਦਰਾਂ ਤੋਂ ਬਾਹਰ ਵੀ ਚੱਲ ਸਕਦੀ ਹੈ, ਠੀਕ ਆ।
ਮਗਰ ਵੀ ਕੱਟੀ ਫਿਰ ਵੇਖੋ ਕਿੱਡੀ ਸ਼ਾਨਦਾਰ, ਮਗਰ ਵੀ ਕੱਟੀ ਆ,
ਮਗਰ ਕੱਟੀ ਆ, ਕੱਟੀ ਵੀ ਤੁਹਾਨੂੰ ਇੱਕ ਵਾਰੀ ਥੋੜੀ ਲਾਗਿਓਂ ਦਿਖਾ ਦਈਏ, ਕੱਟੀ ਵੀ ਚੰਗੀ ਆ, ਵੇਖੋ ਜੀ।
ਪੂਰੀ ਜੰਮੀ ਪਲੀ ਕੱਟੀ ਵੀ। ਜੇ ਦੁੱਧ ਚੰਗਾ ਹੈਗਾ ਤੇ ਫਲ ਨੂੰ ਚੰਗਾ ਕਿਸੇ ਨੇ ਛੱਡਿਆ।
ਬਿਲਕੁਲ।
ਲਓ ਜੀ, ਠੀਕ ਆ ਜੀ। ਸੋ ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ ਤੇ ਚੋਣ ਜਾਣ ਇੰਦਰਜੀਤ ਵੈਸੇ ਆਪਾਂ ਇੱਕ ਵਾਰੀ ਫੇਰ ਦੱਸ ਦਈਏ, ਪੋਲੀ ਐਨ ਬਿਲਕੁਲ ਭਰਾ ਭਰੂ ਤੇ।
ਮੈਂ ਕਹਿੰਦਾ ਕਹਿਣ ਦੀ ਗੱਲ ਹੀ ਨਹੀਂ ਆ ਤੇ ਕਹਿਣ ਦੀ ਗੱਲ ਹੀ ਨਹੀਂ ਆ ਤੇ ਜਿੱਡੇ ਜਿੱਡਾ ਥਣ ਸੋਹਣਾ ਲੱਗਾ ਓਡੀ ਮੋਟੀ ਚਵਾਈ ਹੋ ਗਈ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਅੱਛਾ ਇੰਦਰਜੀਤ ਵੀਰ, ਅੱਗੇ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤਾਂ ਆਪਣੇ ਕੋਲ ਵਹਿੜਾਂ ਤੇ ਉਹਨਾਂ ਦੇ ਵਿੱਚੋਂ ਇੱਕ ਜਰਸੀ ਬਰੀਡ ਦੇ ਵਿੱਚ ਆ ਖੜੀ ਹੈ ਵਹਿੜ ਆਪਣੇ ਕੋਲ।
ਇਹ ਰਾਜਵੀਰ ਪਿਓਰ ਜਰਸੀ ਜੇ, ਬਾਕੀ ਭੈਣ ਭਰਾਵਾਂ ਕੱਦ ਦਾ ਮਤਲਬ ਦੱਸ ਦੋ ਵੀ ਉਹ ਐਚ ਐਫ ਗਾਵਾਂ ਖੜੀਆਂ ਵੱਡੀਆਂ, ਛੋਟੀ ਜਰਸੀ ਨਹੀਂ ਕਹਿ ਸਕਦੇ, ਵੱਡੀ ਜਰਸੀ ਆ।
ਹਾਂਜੀ, ਵੱਡੀ ਆ ਬਿਲਕੁਲ, ਪੰਜਾਬ ਵਾਲੀ ਜਰਸੀ ਆ।
ਕੱਲ ਦੀ ਸੂਈ ਆ। ਹਾਂਜੀ, ਕੱਲ ਦੀ ਸੂਈ, ਬੱਚਾ ਮਗਰ ਜੇ, ਤੇ ਪਿਓਰ ਦੋ ਦੰਦ, ਪਹਿਲਣ ਪਹਿਲਣ ਦੋ ਦੰਦ, ਆਪਾਂ ਮੂੰਹ ਪੱਟ ਕੇ
ਠੀਕ ਹੈ ਜੀ। ਇਹ ਤਾਂ ਸੂਆ ਹੈ ਪਹਿਲਣੀ ਆ। ਲਓ ਵੀ ਦੋਂਦੀ ਆ ਦੋਸਤੋ, ਬਿਲਕੁਲ ਠੀਕ ਆ ਜੀ, ਦੋਂਦੀ ਵੱਛੀ ਆ ਤੇ ਪਹਿਲਾ ਸੂਆ ਪਲੂਣ ਵੱਛੀ ਸੂਈ ਆ ਤੇ ਕੱਲ ਦੀ ਸੂਈ ਆ, ਠੀਕ ਆ ਜੀ। ਨਾੜੂ ਬਿਲਕੁਲ ਬੱਚੇ ਦੇ ਨਾਲ ਤੁਹਾਨੂੰ ਦਿਖਾਈ ਦਊਗਾ। ਆ ਲਓ ਜੀ,
ਆ ਚੈੱਕ ਕਰ ਲਓ, ਪਿਓਰ ਦੋ ਦੰਦ।
ਆ ਕਰੋ ਚੈੱਕ, ਠੀਕ ਆ ਜੀ। ਲਓ ਜੀ, ਠੀਕ ਆ ਜੀ। ਸੋ ਪਿਓਰ ਦੋਂਦੀ ਆ, ਠੀਕ ਆ ਜੀ। ਤੇ ਪੰਜਾਬ ਵਾਲੀ ਜਰਸੀ ਕੋਈ ਵੀ ਵੀਰ ਮੰਨ ਕੇ ਤੁਸੀਂ ਸੌਦਾ ਕਰਿਓ ਤੇ ਕੱਦ ਕਾਠ ਵਾਲੀ ਆ, ਕੋਈ ਛੋਟੀ ਹਿਮਾਚਲੀ ਜਰਸੀ ਨਹੀਂ ਗੀ, ਠੀਕ ਆ। ਤੇ ਇਸ ਵਕਤ ਪੰਦਰਾਂ ਚੌਦਾਂ ਕਿਲੋ ਬੋਲਾ।
ਕੱਲ ਦੀ ਸੂਈ ਰਾਜਵੀਰੇ, ਸਾਫ਼ ਨਹੀਂ ਕੀਤੀ ਪੂਰੀ, ਮੈਂ ਸੱਤ ਸੱਤ ਅੱਠ ਅੱਠ ਕਿਲੋ ਡੰਗ ਦਾ ਬੋਲਾ ਕੱਢਿਆ।
ਹਾਂ
ਦੁੱਧ ਮਤਲਬ ਕਿ ਵੀਹ ਤੋਂ ਪਲੱਸ ਚੱਲੂਗੀ, ਪੱਚੀ ਛੱਬੀ ਕਿਲੋ ਵੱਛੀ ਦੁੱਧ ਦਊਗੀ।
ਇੰਦਰਜੀਤ ਹੈ ਚੰਗੇ ਸੀਮਨ ਦੀ ਆ, ਬਟ ਪਤਾ ਨਹੀਂ ਹੋਣਾਗਾ ਵੈਸੇ ਕਿਹੜੇ ਸੀਮਨ ਦੀ
ਮੈਂ ਪਤਾ ਨਹੀਂ ਉਹਨਾਂ ਨੂੰ ਹੈਗਾ, ਬਾਕੀ ਆਂਦੇ ਵੀ ਗਾਵਾਂ ਰਾਜਵੀਰੇ ਬਹੁਤੀਆਂ ਸ਼ਾਨਦਾਰ ਸੀ ਜਿਹਨਾਂ ਦੇ ਲਈ।
ਹੈ, ਚੰਗੇ ਸੀਮਨ ਦੀ ਆ।
ਹਾਂ, ਬਹੁਤ ਜ਼ਿਆਦੀ ਸੋਹਣੀ ਆ ਤੇ
ਵਾਹ, ਵੱਛੀ ਦਾ ਸਟਰਕਚਰ ਹੀ ਦੱਸਣ ਡਿਆ।
ਫਿਰ ਲੇਵਾ ਲੂਆ ਵੇਖੋ, ਫਿੱਟ ਲੇਵੇ ਦੀ ਆ ਵੇਖੋ,
ਲਓ ਜੀ, ਬਿਲਕੁਲ ਬੰਦ ਲੇਵੇ ਦੀ ਤੇ ਬਿਲਕੁਲ ਨਿੱਗਰ, ਤੇ ਇਹ ਵੀ ਨਹੀਂ ਹੈਗਾ ਵੀ ਥਣ ਵੀ ਕਰਮ ਵਾਲੀ ਨੂੰ ਕਿਤੇ ਛੋਟਾ ਜਿਹਾ ਨਹੀਂਗਾ, ਮੁੱਠੀ ਮੁੱਠੀ ਥਣ ਲੱਗਾ।
ਤੇ ਥਣ ਥੁਣ ਵੇਖੋ।
ਵੇਖੋ ਦੋਸਤੋ, ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਲਾਗਿਓਂ ਵੀ ਦਿਖਾਉਣੇ ਆ। ਫੇਸ ਕੁਆਲਿਟੀ ਇੱਕ ਵਾਰੀ ਚੈੱਕ ਕਰੋ, ਛੋਟੀ ਬੂਥੀ, ਛੋਟਾ ਜਿਹਾ ਕੰਨ ਤੇ ਹਾਈਟ ਬਹੁਤ ਸੋਹਣੀ ਆ, ਠੀਕ ਆ ਜੀ। ਲੰਬੀ ਵੀ ਬਹੁਤ ਜ਼ਿਆਦੀ ਆ ਤੇ ਕੱਦ ਵੀ ਸੋਹਣਾ, ਜਿਵੇਂ ਇੱਕ ਨਾਰਮਲ ਆਪਾਂ ਐਚ ਐਫ ਵਹਿੜਾਂ ਦੇਖਦੇ ਹਾਂ, ਠੀਕ ਆ ਜੀ, ਉਹੋ ਜਿਹਾ ਕੱਦ ਕਾਠ।
ਦੂਜੇ ਸੂਏ ਰਾਜਵੀਰੇ ਤੀਹ ਤੋਂ ਪਲੱਸ ਚੱਲੂਗੀ ਦੂਜੇ ਸੂਏ ਵੱਛੀ।
ਅਜੇ ਤਾਂ ਮੈਨੂੰ ਲੱਗਦਾ ਵੀ ਤਕਰੀਬਨ ਆਪਾਂ ਕਹਿ ਦਈਏ ਨਾ ਵੀ ਬਿਲਕੁਲ ਲਵੀ ਜੀ ਆ, ਹਨਾ।
ਲਵੀ ਜੀ ਬਿਲਕੁਲ, ਮੈਂ ਨਾ ਦੋ ਚਾਰ ਸੂਏ ਪੀਣ ਵਾਲੀ ਆ ਕਿ ਸ਼ੌਂਕ ਨਾਲ ਰੱਖਣ ਵਾਲੀ ਆ ਘਰੇ ਜਿਹੜੇ ਭੈਣ ਭਰਾ ਰੱਖਣੀ।
ਨਹੀਂ ਨਹੀਂ ਕੁਆਲਿਟੀ ਇੱਕ।
ਹਾਂਜੀ
ਲਓ ਜੀ, ਬਾਕੀ ਤੋਰਾ ਤੋਰਾ ਚੈੱਕ ਕਰੋ, ਠੀਕ ਆ ਜੀ। ਸੋ ਕੱਲ ਦੀ ਸੂਈ ਥੱਲੇ ਇੰਦਰਜੀਤ ਤੋਂ ਦੋ ਕੁ ਚਵਾਈਆਂ ਕਰ ਲਈਆਂ ਇਹਦੀਆਂ।
ਹਾਂਜੀ, ਸੱਤ ਸੱਤ ਅੱਠ ਅੱਠ ਸੱਤ ਸੱਤ ਕਿਲੋ ਮੰਨ ਕੇ ਚਲੋ ਬੋਲਾ ਕੱਢਿਆ ਆਪਾਂ ਇਹਦਾ, ਰਾਤ ਵੀ ਤੇ ਦਿਨੇ ਵੀ।
ਲਓ ਜੀ, ਸੋ ਬਾ ਕਮਾਲ, ਠੀਕ ਆ ਜੀ, ਬਹੁਤ ਖੂਬਸੂਰਤ ਕੁਆਲਿਟੀ ਦੇ ਵਿੱਚ ਬਿਲਕੁਲ ਨਵੀਂ ਵੱਛੀ ਆ ਦੋਸਤੋ। ਆਪਾਂ ਹਮੇਸ਼ਾ ਨੋਟ ਕਰਾ ਦਈਦਾ ਵੀ ਦੂਜੇ ਸੂਬੇ ਤੀਜੇ ਸੂਬੇ ਜਾਂਦੀ ਜਾਂਦੀ ਜਦੋਂ ਛਿੱਗੀ ਹੋ ਗਈ, ਜਵਾਨ ਹੋ ਗਈ ਤੇ ਬਹੁਤ ਕਮਾਲਾਂ ਕਰੂਗੀ।
ਵੇਖੋ ਰਾਜ ਵੀਰੇ
ਵੈਸੇ ਪਹਿਲੇ ਸੂਬੇ ਤੁਸੀਂ ਵੇਖੋ ਪੰਡਾ ਪਾਈ ਖੜੀ ਆ, ਆਰਡਰ ਵੇਖੋ ਬਿਲਕੁਲ ਫੁੱਟਬਾਲ ਵਰਗਾ ਲੇਵਾ, ਠੀਕ ਆ ਜੀ।
ਘੱਟ ਵਾਲਾ
ਬਲੈਡਰ ਬੰਨੀ ਖੜੀ ਕਰਮਾਂ ਵਾਲੀ, ਆਹ ਵੇਖੋ ਜੀ, ਬਹੁਤ ਜ਼ਿਆਦਾ, ਠੀਕ ਆ ਜੀ।
ਖੁੱਚਾਂ ਤੋਂ ਉੱਤੇ ਦੇਖੋ ਕਿੰਨਾ ਉੱਤੇ ਖੁੱਚਾਂ,
ਸੋ ਠੀਕ ਹੈ ਜੀ, ਘੜ ਘੜ ਕੇ ਲੱਗਾ ਦੋਸਤੋ ਥਣ ਵੀ ਕਰਮਾਂ ਵਾਲੀ ਨੂੰ, ਬਹੁਤ ਪਿਆਰੇ ਆਰਡਰ ਦੇ ਵਿੱਚ, ਸੋਹਣੀ ਹਾਈਟ, ਸੋਹਣੀ ਲੈਂਥ, ਨਸਲ ਬਰੀਡ ਜਿਹੜੀ ਆ ਜਰਸੀ ਬਰੀਡ ਦੇ ਵਿੱਚ ਆ ਜਾਂਦੀ ਆ, ਬਹੁਤ ਪਿਆਰੀ।
ਕੋਈ ਸ਼ੱਕ ਹੀ ਨਹੀਂ ਵੱਛੀ ਜੇਗਾ।
ਅੱਛਾ ਇੰਦਰਜੀਤ ਵੀਰ, ਲੈਣ ਦੇਣ ਦਾ ਕੀ ਰਹੂਗਾ, ਕਿੰਨੇ ਕੁ ਦੀ ਸੇਲ ਕਰਦੇ ਪਏ ਜੀ ਅੱਜ?
ਇਹਦਾ ਰਾਜ ਰਾਜ ਵੀਰੇ ਮੁੱਲ ਕਰਨ ਨੂੰ ਭਾਵੇਂ ਪਚਾਸੀ ਨੱਬੇ ਜੋ ਮਰਜ਼ੀ ਕਰਾ ਲਓ, ਲੱਖ ਵੀ ਕਰਾ ਲਓ, ਦੋਂਦੀਆਂ ਵੱਛੀਆਂ ਜਿਹੜੀਆਂ ਮਤਲਬ ਵੱਛੀਆਂ ਘਰ ਘਰ ਨਹੀਂ ਜੰਮਦੀਆਂ ਪਲਦੀਆਂ, ਆਪਾਂ ਪਝੱਤਰ ਹਜ਼ਾਰ ਦੀ ਰਾਜ ਵੀਰੇ ਦੇ ਦੇਣੀ।
ਹਾਂਜੀ ਹਾਂਜੀ,
ਵਿੱਚ ਮਾਨਤਾਨ ਭੈਣ ਭਰਾਵਾਂ ਦਾ ਕਰਦਾ, ਕੋਈ ਗੱਲ ਨਹੀਂ।
ਪਝੱਤਰ ਦੀ, ਠੀਕ ਆ।
ਬਾਕੀ ਜਿਹੜਾ ਵੱਛੀ ਲਿਜਾਊਗਾ ਨਾ ਤੇ ਯਾਦ ਰੱਖੂਗਾ।
ਹਾਂ ਹਾਂ
ਹਾਂ, ਦੁੱਧ ਵੀਹ ਤੋਂ ਬਾਅਦ ਚੱਲੂਗੀ ਪਹਿਲਣੀ ਵੱਛੀ ਦੋਂਦੀ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ ਪਝੱਤਰ ਹਜ਼ਾਰ ਲੈਣ ਦੇਣਾ, ਠੀਕ ਆ ਜੀ। ਬਾਕੀ ਵੱਛੀ ਬਹੁਤ ਪਿਆਰੀ ਆ, ਨਸਲ ਬਰੀਡ ਸਾਰੇ ਪਾਰਖੂ ਵੀਰ ਆ, ਵੇਖਦੇ ਸਾਰ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ।
ਗਿੱਲਾ ਨਾੜੂ ਅਜੇ ਕੱਲ ਦੀ ਸੂਈ ਆ ਵੇਖੋ।
ਸੋ ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਆਹ ਦੇਖੋ। ਸੋ ਬੋਲਾ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ, ਬੋਲੇ ਤੇ ਚੱਲ ਰਹੀ ਆ। ਸੋ ਪਸੰਦ ਆਊਗੀ, ਪਝੱਤਰ ਹਜ਼ਾਰ ਲੈਣ ਦੇਣਾ, ਠੀਕ ਆ ਜੀ। ਕੋਈ ਨਸਲ ਬਰੀਡ ਤੇ ਵੀ ਗਾਂ ਕੰਮ ਕਰਨਾ ਚਾਹੁੰਦਾ ਤੇ ਚੰਗਾ ਤੁਸੀਂ ਗਾਂ ਵਰਕ ਕਰ ਸਕਦੇ ਜੇ।
ਤਕਰੀਬਨ ਕੋਈ ਜ਼ਿਆਦਾ ਨਹੀਂ ਕਵਾਂਗੇ ਤੇ ਇੰਦਰਜੀਤ ਇਸ ਵਾਰ ਵੀ ਕੋਈ ਅਠਾਰਾਂ ਵੀਹ ਲੀਟਰ ਚਬਾਊਗੀ, ਜ਼ਿਆਦਾ ਦਊਗੀ?
ਨਹੀਂ ਜ਼ਿਆਦਾ ਦੇਗਾ ਰਾਜ ਵੀਰੇ, ਵੀਹ ਤੋਂ ਪਲੱਸ ਚੱਲੂਗੀ। ਜੇ ਅਠਾਰਾਂ ਵੀਹ ਇਹਨੇ ਦਿੱਤਾ ਤੇ ਫਿਰ ਦਿੱਤਾ ਕੀ ਇਹਨੇ, ਜ਼ਿਆਦਾ ਦੇਗਾ ਦੁੱਧ।
ਠੀਕ ਹੈ, ਚਲੋ ਬਹੁਤ ਵਧੀਆ ਗੱਲ ਆ।
ਹਾਂਜੀ।
ਇੱਕ ਇੱਧਰ ਤੀਜੇ ਨੰਬਰ ਤੇ ਇੰਦਰਜੀਤ ਆਪਣੇ ਕੋਲ ਇੱਕ ਕ੍ਰਾਸ ਅੰਗ ਦੇ ਵਿੱਚ ਐਚ ਐਫ ਆ ਗਈ ਵੀਰੇ।
ਇਹ ਰਾਜ ਵੀਰੇ ਪਰਸੋਂ ਦੀ ਸੂਈ ਜੇ।
ਠੀਕ ਹੈ ਜੀ।
ਇਹਦਾ ਮੰਨ ਲਓ ਆਵੇ ਬੱਚਾ, ਆ ਵੇਖੋ ਨਾੜੂਆ ਨਾਲ ਹੀ ਇਹਦੇ, ਆ ਵੇਖੋ ਇਹ ਪਰਸੋਂ ਸ਼ਾਮ ਦੀ ਸੂਈ ਜੇ ਚਾਰ ਕੁ ਵਜੇ ਦੀ।
ਹਾਂਜੀ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਪਰਸੋਂ ਸ਼ਾਮ ਦੀ ਸੂਈ ਆ, ਠੀਕ ਹੈ ਜੀ। ਐਚ ਐਫ ਦੇ ਵਿੱਚ ਕ੍ਰਾਸ ਅੰਗ ਆ, ਸੂਆ ਹੋਊਗੀ ਦੂਜਾ ਕਿ ਤੀਜਾ?
ਤੀਜਾ ਤੀਜਾ ਜੋ ਹੈਗਾ ਰਾਜ ਵੀਰੇ ਉਹ ਆਪਾਂ ਦੱਸਣਾ।
ਤੀਜਾ ਸੂਆ। ਲਓ ਜੀ ਤੀਜਾ ਸੂਆ, ਠੀਕ ਹੈ ਜੀ, ਤੀਜਾ ਸੂਆ। ਬਾਕੀ ਰੰਗ ਪ੍ਰਿੰਟ ਜਿਹੜੀ ਡੱਬੀ ਆ ਤੇ ਮਗਰ ਇਹਦੇ ਮੇਲ ਕਾਫ ਬੱਚਾ, ਠੀਕ ਆ।
ਬੱਚਾ ਇਹਦੇ ਵੀ
ਇੰਦਰਜੀਤ ਹੁਣ ਇਹ ਬੌਲਾ ਇਹਦੇ ਥੱਲੇ ਕਿੰਨਾ ਕੁ ਵੀਰ?
ਇਹਦੇ ਤੇਰੇ ਰਾਜ ਵੀਰੇ ਹੋਵੇ ਨਾ ਹੋਵੇ ਅਠਾਰਾਂ ਲੀਟਰ ਹੀ ਹੋਵੇ, ਪਰ ਆਪਾਂ ਪੰਦਰਾਂ ਆਪਾਂ ਘੱਟ ਹੀ ਦੱਸਣਾ ਦੁੱਧ। ਦੁੱਧ ਨਹੀਂ ਰਾਜ ਵੀਰੇ ਕਿਲੋ ਦੋ ਤਿੰਨ ਕਿਲੋ ਘੱਟ ਦੱਸਿਆ, ਜਿੰਨੇ ਲਿਜਾਣਾ ਮੈਂ ਤੈਨੂੰ ਪਿਛਲੀ ਵੀਡੀਓ ਵੀ ਕਿਹਾ ਵੀ ਉਹਨੇ ਲੈ ਹੀ ਜਾਣਾ।
ਕਿਲੋ ਦੋ ਕਿਲੋ ਆਪਦਾ ਘੱਟ ਹੀ ਦੱਸਿਆ। ਸਹੀ ਹੈ,
ਜੇ ਪੰਦਰਾਂ ਦੱਸਦੇ ਤੇ ਸਤਾਰਾਂ ਅਠਾਰਾਂ ਨਿਕਲੂ ਤੇ ਆਪਾਂ ਨੂੰ ਸਵਾਦ ਹੋਊ ਤੇ ਅਗਲੇ ਨੂੰ ਵੀ ਉਹ ਵੀ ਮੈਂ ਪੈਸੇ ਲਾਏ ਆ, ਗਾਂਹ ਵੀ ਡੰਗਰ ਲੈਣ ਆਊ ਅਗਲਾ।
ਪੈਸੇ ਸਹੀ ਹੈ ਵੀਰੇ।
ਬਾਕੀ ਹੁਣ ਤਾਂ ਬੋਲਾ ਹੀ ਆ ਜੇ ਕਿਹੜੀਆਂ ਸਾਫ਼ ਕੀਤੀਆਂ ਨੇ, ਬੜਾ ਵਾ ਬੋਲਾ ਸਤਾਰਾਂ ਅਠਾਰਾਂ ਕਿਲੋ, ਬਾਕੀ ਆਪਾਂ ਪੰਦਰਾਂ ਦੀ ਗਰੰਟੀ ਦਾਂਗੇ।
ਠੀਕ ਆ ਜੀ,
ਦੁੱਧ ਘਰ ਵਾਲਿਆਂ ਦੇ ਪੱਚੀ ਛੱਬੀ ਕਿਲੋ ਅਸੀਂ ਚੋਇਆ ਇਹਦੇ ਥੱਲੇ ਦੂਜੇ ਸੂਏ 'ਚ,
ਠੀਕ ਹੈ ਜੀ। ਲਓ ਦੋਸਤੋ, ਹੋਵੇ ਨਾ ਹੋਵੇ ਤੇ ਪੰਦਰਾਂ ਤੋਂ ਬਾਹਰ ਹੀ ਜਿਹੜਾ ਬੌਲਾ, ਤੇ ਪਰ ਪੰਦਰਾਂ ਕਿਲੋ ਜਿਹੜਾ ਬੱਝਾ ਤੁਸੀਂ ਪੰਦਰਾਂ ਕਿਲੋ ਪੱਕਾ ਬੌਲਾ ਮੰਨ ਕੇ ਜਿਹੜਾ ਕੋਈ ਭਰਾ ਸੌਦਾ ਕਰ ਲੇ, ਠੀਕ ਆ।
ਬਾਹਰ ਹੀ ਆ ਦੁੱਧ ਪੰਦਰਾਂ ਤੋਂ।
ਤੇ ਆਰਡਰ ਵੈਸੇ ਬਹੁਤ ਸੋਹਣਾ, ਤੁਸੀਂ ਵੇਖ ਲਓ, ਠੀਕ ਆ ਜੀ। ਤੇ ਉਨੀ ਅੱਗੇ ਤੇ ਉਨੀ ਬਿਲਕੁਲ ਫਿਕਸਿੰਗ ਜਿਹੜੀ ਆ ਪੱਟਾਂ ਦੇ ਸਣ ਦੇ ਵਿਚਕਾਰ ਹਵਾਨੇ ਚੱਡੇ ਦੀ।
ਇਹ ਸਾਫ਼ ਨਹੀਂ ਰਾਜ ਵੀਰੇ ਪੂਰੀਆਂ ਗਾਵਾਂ ਕੀਤੀਆਂ।
ਠੀਕ ਆ ਜੀ।
ਹਾਂ ਕੱਲ ਤੱਕ ਕਰ ਦਾਂਗੇ।
ਤੇ ਚੋਣ ਚਾਣ ਇੰਦਰਜੀਤ ਚਾਰੇ ਥਣਾਂ ਦੀ ਤਸੱਲੀ ਆਪਣੀ।
ਮੈਂ ਕਹਿਣ ਦੀਆਂ ਗੱਲਾਂ ਨਹੀਂ ਆ, ਤੇ ਥਾਣ ਹੀ ਬੜਾ ਚੰਗਾ ਲੱਗਾ ਗਾਂ ਨੂੰ ਤੇ।
ਠੀਕ ਆ ਜੀ।
ਹਾਂਜੀ
ਲਓ ਵੀ ਕਿਸਾਨ ਵੀਰੋ, ਕਾਫੀ ਲੰਬੇ ਸਮੇਂ ਤੋਂ ਨਾਲੇ ਵੀਰ ਵਪਾਰ ਦਾ ਕੰਮ ਕਰਦੇ ਆ ਰਹੇ ਆ। ਬਾਕੀ ਪਸ਼ੂ ਡੇਲੀ ਰੂਟੀਨ ਵਿੱਚ ਆਉਣੇ ਤੇ ਡੇਲੀ ਰੂਟੀਨ ਵਿੱਚ ਹੀ ਇੱਥੋਂ ਨਿਕਲਦੇ ਆ, ਵਿਕਦੇ ਆ, ਠੀਕ ਆ। ਤੇ ਵੈਸੇ ਕੋਈ ਦੁੱਧ ਦਾ ਜਾਂ ਚੋਣ ਚਵਾ ਦਾ ਕੋਈ ਜਿਹੜਾ ਝੂਠ ਨਹੀਂਗਾ। ਤੇ ਫਿਰ ਵੀ ਆਪਾਂ ਹਮੇਸ਼ਾ ਸਾਰੇ ਵੀਰਾਂ ਨੂੰ ਕਹਿੰਦੇ ਆ ਵੀ ਪੈਸੇ ਅੱਗੋਂ ਲਾ ਕੇ ਨਾ ਤਸੱਲੀ ਕਰਕੇ ਲੈ ਕੇ ਆਂਦੀ ਆ ਚੀਜ਼, ਆਪ ਵੀ ਤੁਸੀਂ ਤਸੱਲੀ ਕਰਕੇ ਲੈ ਕੇ ਜਾਓ। ਸੋ ਆਰਡਰ ਦੀ ਸਾਫ ਸੁਥਰੀ ਆ, ਥਣ ਥੁਣ ਬਹੁਤ ਸੋਹਣੇ ਨਖੇੜ ਤੇ ਲੱਗਾ। ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਇੱਧਰ ਕਰੋ ਚੈੱਕ, ਠੀਕ ਹੈ ਜੀ। ਸੋ ਪੰਦਰਾਂ ਪੰਦਰਾਂ ਤੋਂ ਪਲੱਸ ਬੋਲਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ। ਮਗਰ ਵੱਛਾ ਤੇ ਤੀਜਾ ਸੂਆ ਇਹ ਸੂਈ ਆ। ਤੇ ਇੰਦਰਜੀਤ ਇਹਦਾ ਮੁੱਲ ਕੀ ਕਰਦਾ ਵੀਰ?
ਰਾਜ ਵੀਰੇ ਜੇ ਦੁੱਧ ਦੇ ਹਿਸਾਬ ਨਾਲ ਚੱਲੀਏ ਵੀ ਪੱਚੀ ਛੱਬੀ ਕਿਲੋ ਦੁੱਧ ਨੇ ਦੇਣਾ ਦੇਣਾ ਵੀ ਆਰਾਮ ਨਾਲ, ਸਤਾਰਾਂ ਅਠਾਰਾਂ ਕਿਲੋ ਬੋਲੀ ਹੋਊ, ਪੰਦਰਾਂ ਦੀ ਦੇਣੀ ਗਰੰਟੀ।
ਹਾਂਜੀ
ਤੇ ਇਹਦਾ ਕੋਈ ਮੁੱਲ ਹੀ ਨਹੀਂ, ਲੋਕੀ ਸੱਤਰ ਪਝੱਤਰ ਮੰਗੀ ਜਾਂਦੇ ਆ, ਆਪਾਂ ਸੱਠ ਹਜ਼ਾਰ ਹੀ ਰਾਜ ਵੀਰੇ ਦੇ ਦੇਣੀ, ਬਿਲਕੁਲ ਜਾਇਜ਼ ਸੱਠ ਹਜ਼ਾਰ ਦੀ ਗਾਂ ਦੇ ਦੇਣੀ ਹੈ, ਪੱਚੀ ਛੱਬੀ ਕਿਲੋ ਦੁੱਧ ਹੋਰ ਆਰਾਮ ਨਾਲ ਹੀ।
ਹਾਂਜੀ, ਸੱਠ ਹਜ਼ਾਰ ਚ ਸਹੀ ਹੈ।
ਹਾਂਜੀ ਬਾਕੀ ਬੇਲ ਬੂਲ ਵੇਖੋ,
ਬਿਲਕੁਲ ਗੱਲ ਤਾਂ ਇਹ ਨਾ ਵੀ ਚਲੋ ਬਾਕੀ ਦੁੱਧ ਦੀ ਥਾਂ ਦੁੱਧ ਵੀ ਮਿਲੇ, ਬਾਕੀ ਰੇਟ ਵੀ ਜਾਇਜ਼ ਹੀ ਆ।
ਰੇਟ ਵੀ ਜਾਇਜ਼। ਇਹ ਆ ਵੀ ਚਲੋ ਦੋ ਚਾਰ ਮਹੀਨੇ ਸਿਆਲ ਸਾਰਾ ਚੋ ਕੇ ਤੇ ਘਾਟਾ ਕੋਈ ਨਹੀਂ ਪਾਉਂਦੀ, ਪੈਂਤੀ ਚਾਲੀ ਦੀ ਫੇਰ ਹੈਗੀ ਆ, ਇਹ ਵੀ ਦੁੱਧ ਵਾਲੀ ਆ ਗਾਂ,
ਹੂੰ ਨਾਲੇ ਗਾਂ ਕਰਮ ਵਾਲੇ ਆਪਾਂ ਹਮੇਸ਼ਾ ਗੱਲ ਕਰਦੇ ਵੀ ਰੁੱਤ ਇਹਨਾਂ ਦੀ ਆ ਗਈ ਹੈ ਤੇ ਗਾਂ ਮੌਸਮ ਠੰਡਾ, ਦੁੱਧੋਂ ਦੇ ਨਾਲ ਫਿਰ ਵਧਣਾ ਹੀ ਵਧਣਾ।
ਰੋਤ ਇਹਨਾਂ ਦੀ ਆ ਬਸ ਹੁਣ ਗਾਂ। ਬੇਲਵੜੀ ਰਾਜ ਵੀਰੇ, ਡੰਗਰ ਜਿਹੜੇ ਬੇਲ ਵਾਲੇ ਨੇ ਦੁੱਧ ਦੇਣਾ, ਬੇਲਵੜੀ ਗਾਂ।
ਬਿਲਕੁਲ। ਲਓ ਵੀ ਕਿਸਾਨ ਵੀਰੋ, ਵੇਲ ਬੂਲ ਚੈੱਕ ਕਰ ਲਓ, ਠੀਕ ਆ। ਬਾਕੀ ਹਵਾਨੇ ਚੱਡੇ ਦੀ ਚੰਗੀ ਆ, ਨਾੜੀ ਨੂੜੀ ਦੁੱਧ ਨਾੜੀ ਮੋਟੀ ਆ ਦੋਹਾਂ ਪਾਸੇ, ਵਲ ਖਾਂਦੀ ਤੁਹਾਨੂੰ ਦੂਰੋਂ ਨਜ਼ਰ ਆ ਜਾਣੀ ਆ। ਤੇ ਵਿਰਲ ਵੁਰਲ ਜਿਹੜੀ ਆਪਸੀ ਥਣਾਂ ਦੀ ਦੋ ਦੋ ਢਾਈ ਤਿੰਨ ਤਿੰਨ ਇੰਚ ਜਿਹੜੀ ਆ ਅਗਲੇ ਪਿਛਲੇ ਥਣਾਂ ਦੀ ਆ, ਤੇ ਸੱਜੀ ਖੱਬੀ ਬਹਿਣੀ ਦੀ ਵੀ ਜਿਹੜੀ ਤਿੰਨ ਤਿੰਨ ਚਾਰ ਚਾਰ ਇੰਚ ਤੇ ਥਣ ਲੱਗਾ, ਠੀਕ ਆ। ਤੇ ਸੋਹਣਾ ਦੁੱਧ ਚਵਾ ਜੂਗੀ, ਠੀਕ ਆ ਜੀ। ਦੁੱਧ ਮੇਰਾ ਵੀਰ ਕੋਈ ਚੰਗੀ ਸੇਵਾ ਰਹੀ ਤੇ ਵੀਹ ਲੀਟਰ ਤੋਂ ਪਲੱਸ ਤੁਸੀਂ ਆਰਾਮ ਨਾਲ ਚੋ ਲਿਓ, ਠੀਕ ਆ। ਫਿਲਹਾਲ ਅੱਜ ਜਿਹੜੀ ਬੌਲੇ ਤੇ ਆ, ਜਿੰਨਾ ਦੱਸਿਆ ਉਹਦੀ ਪਰਖ ਕਰਕੇ ਲੈ ਜਿਓ।
ਛੱਬੀ ਕਿਲੋ ਆਂਦੇ ਚੋਂਦੇ ਰਹੇ ਘਰ ਵਾਲੇ, ਪੱਚੀ ਛੱਬੀ ਕਿਲੋ ਨਾਰਮਲ, ਤੇ ਉਹਨਾਂ ਦਾ ਦੇਗੀ ਨਾ ਵੀਹ ਤੋਂ ਬਾਹਰ ਹੀ ਚੱਲਣ ਵਾਲੀ ਆ।
ਠੀਕ ਆ। ਅੱਛਾ, ਤੇ ਅੱਗੇ ਆਪਣੇ ਕੋਲ ਵੀਰ ਜਿਹੜੀ ਅੱਗੇ ਆ ਆ ਗਈ ਆ ਸੈਕੰਡ ਲਾਸਟ।
ਇਹ ਰਾਜ ਵੀਰੇ ਦੂਜਾ ਸੂਆ ਜੇ ਤੇ ਛੇ ਦੰਦ ਜੇ, ਤੇ ਬੱਤੀ ਕਿਲੋ ਇਹਨੇ ਮੰਨ ਕੇ ਪਹਿਲੇ ਸੂਏ ਦੁੱਧ ਦਿੱਤਾ ਹੈ, ਬੱਤੀ ਕਿਲੋ।
ਅੱਛਾ ਜੀ, ਬੱਤੀ ਕਿਲੋ।
ਤੇ ਹਜੇ ਢਿੱਲਾਂ ਢੁੱਲਾਂ ਵੇਖੋ ਵੱਛੀ ਦੀਆਂ, ਤੇ ਹਜੇ ਤੇ ਦਸ ਤਰੀਕ ਨੂੰ ਦਿਨ ਪੂਰੇ ਆ,
ਲਓ ਜੀ, ਬਿਲਕੁਲ ਗੱਭਣ ਤਿਆਰੀ ਵਾਲੀ ਹੈ ਫਿਰ।
ਤਿਆਰੀ ਵਾਲੀ ਆ। ਮੰਨ ਲਓ ਅਜੇ ਪਏ ਆ ਦਿਨ, ਕਿਉਂਕਿ ਜੇ ਤਾਂ ਭੈਣ ਭਰਾ ਕੋਲ ਲੈ ਜਾਂਦਾ ਹੈ ਤੇ ਕੋਈ ਉੱਚੇ ਨੀਵੇਂ ਥਾਂ ਦਾ ਕਰਕੇ ਸੂਪੇ ਤਾਂ ਆਪਾਂ ਕਹਿ ਨਹੀਂ ਸਕਦੇ।
ਹਾਂ, ਦਸ ਅਕਤੂਬਰ ਨੂੰ ਪੰਜ ਛੇ ਦਿਨ ਪਏ ਜੇ ਫਿਰ। ਹਾਂਜੀ,
ਬਾਕੀ ਜੇ ਪਲਾਈਤਰਾ ਰਹਿੰਦੀ ਆਪਣੇ ਘਰੇ ਫਿਰ ਹੋ ਸਕਦਾ ਦਿਨ ਪੰਜ ਛੇ ਲੈ ਜਾਊ, ਗਿਣਤੀ ਚ ਤੇ ਮਤਲਬ ਦਸ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਗਿਣਤੀ ਦੇ ਵਿੱਚ ਹਜੇ ਅੱਠ ਸੱਤ ਕੁ ਦਿਨ ਘੱਟੋ ਘੱਟ ਮੰਨ ਗਏ। ਛਿੱਗੀ ਹੈ ਕੰਨੀ ਵਾਲੇ, ਕੰਨੀ ਵਾਲੇ, ਠੀਕ ਹੈ ਜੀ।
ਆ ਆ ਗਿਆ ਵੀ ਆ ਕੰਨੀਆਂ ਵਾਲੇ ਕੱਢਣ ਦੀ। ਹਾਂ, ਜੋ ਦੱਸਾਂਗੇ ਉਹ ਨਿਕਲੂ।
ਲਓ ਜੀ, ਠੀਕ ਹੈ ਜੀ। ਸੋ ਪਲੂਣ ਚੰਗਾ ਦੁੱਧ ਚਵਾ ਗਈ ਹੈ, ਠੀਕ ਹੈ ਜੀ। ਹੁਣ ਜਿਹੜਾ ਸੈਕਿੰਡ ਟਾਈਮਰ ਦੂਜਾ ਸੂਆ ਇਸ ਵੈੜ ਨੇ ਸੂਣਾ। ਬਾਕੀ ਤੁਸੀਂ ਬਿਊਟੀ ਚੈੱਕ ਕਰੋ, ਬਾਕੀ ਰੰਗ ਪ੍ਰਿੰਟ ਤੇ ਪੂਰੀ ਸ਼ਾਈਨਿੰਗ ਚਮਕ ਦਮਕ ਚੈੱਕ ਕਰੋ, ਠੀਕ ਹੈ ਜੀ।
ਤੀਹ ਪਲੱਸ ਆ ਰਾਜ ਵੀਰੇ ਚੱਲੂਗੀ, ਪੈਂਤੀ ਛੱਤੀ ਕਿਲੋ ਨਾਰਮਲ ਦੁੱਧ ਦੇਊਗੀ ਗਾ।
ਹਾਂ, ਸੋ ਚੰਗਾ ਦੁੱਧ ਚਵਾਉਣਾ ਚਾਹੀਦਾ। ਬਾਕੀ ਆਰਡਰ ਹਵਾਨੇ ਦੀ ਪੂਰੀ ਖਬਰਦਾਰ, ਬਹੁਤ ਸੋਹਣਾ ਫਿਕਸ ਲੇਵਾ, ਕੰਪੈਕਟ ਆਰਡਰ ਤੇ ਸੋਹਣੀ ਹਾਈਟ ਕੱਦ ਦੇ ਵਿੱਚ।
ਜੇ ਫਾਰਮ ਵਾਲਾ ਕੋਈ ਭੈਣ ਭਰਾ ਲੱਭਦਾ ਫਿਰਦਾ ਤੇ ਮਤਲਬ ਕਿ ਉਹਨਾਂ ਦੇ ਰੱਖਣ ਦੇ ਯੋਗ ਦੀ ਆ।
ਹਾਂ ਨਹੀਂ, ਬਹੁਤ ਵਧੀਆ, ਚੰਗੀ।
ਹਾਂ,
ਕੋਈ ਦੁੱਧ ਵਾਧਾ ਕਿਸੇ ਵੀਰ ਦਾ ਕੰਮ ਤਾਂ ਜ਼ਰੂਰ ਪਾਉਣੀ ਚਾਹੀਦੀ ਉਹਨੂੰ।
ਅਜੇ ਤਾਂ ਵੇਖੋ ਢਿੱਲਾਂ ਤੇ ਬਾਕੀ ਆਰਡਰ ਵੇਖੋ ਇਹਦਾ ਕਿੱਡਾ ਸੋਹਣਾ ਕਮਾਲ ਦਾ।
ਬਹੁਤ ਕਮਾਲ ਦਾ ਜੀ। ਲਓ ਜੀ, ਬਹੁਤ ਖੂਬਸੂਰਤ ਆਰਡਰ ਦੇ ਵਿੱਚ, ਠੀਕ ਆ ਜੀ। ਸੋ ਮੁੱਠੀ ਥਾਣਾ, ਹਾਥੀ ਚਵਾਈ ਵਾਲਾ ਥਾਣਾ, ਵਜਨ ਲੋਡ ਵੀ ਪੂਰਾ ਹੈ ਨਾ।
ਵੇਣ ਵੂਣ ਵੇਖੋ ਕਿੰਨੀਆਂ ਸੋਹਣੀਆਂ। ਕੁੱਸੀ ਨੇ ਰਾਜ ਵੀਰੇ ਕਿਸੇ ਪਾਸਿਓਂ ਦੇ।
ਆਹ ਕਰੋ ਚੈੱਕ ਜੀ, ਆ ਜਾਓ। ਲਓ ਜੀ, ਠੀਕ ਆ ਜੀ। ਸੋ ਦਸ ਕੁ ਅਕਤੂਬਰ ਨੂੰ ਦਿਨ ਜਿਹੜੇ ਕਿਸਾਨ ਵੀਰੋ ਇਹਦੇ ਪੂਰੇ ਆ, ਠੀਕ ਆ। ਤੇ ਨਾਰਮਲੀ ਸਾਰੇ ਵੀਰ ਤੁਸੀਂ ਜੱਜਮੈਂਟ ਕਰ ਲਿਓ ਵੀ ਅੱਠ ਸੱਤ ਅੱਠ ਸੱਤ ਕੁ ਦਿਨ ਹੱਦ ਕੋਈ ਇੱਕ ਅੱਧਾ ਦਿਨ ਉੱਪਰ ਵੀ ਲੈ ਕੇ ਜਾ ਸਕਦਾ ਪਸ਼ੂ। ਸੋ ਜਿੰਨੇ ਦਿਨ ਵੀ ਲੈ ਜੇ ਉਨੇ ਚੰਗੇ, ਤਿਆਰੀ ਥੱਲਿਓ ਬਾ ਕਮਾਲ ਕਰੂਗੀ, ਠੀਕ ਆ ਜੀ। ਹੁਣ ਵੀ ਤੁਸੀਂ ਵੇਖੋ ਥੱਲੇ, ਆਹ ਦੇਖੋ,
ਵੇਖੋ ਕਿੱਥੋਂ ਸ਼ੁਰੂ ਹੁੰਦਾ ਲੇਵਾ, ਬਾਗ ਵਾਲੀ ਆ ਕੇ ਕਿੱਧਰੋਂ ਜਾਂਦੀ ਤੇ ਕਿੱਥੇ ਆ ਮੇਲ ਚੱਡਾ ਬਣਦਾ ਵੇ।
ਆ ਬਿਲਕੁਲ ਬਿਲਕੁਲ ਬਿਲਕੁਲ
ਅਜੇ ਤਾਂ ਬਾਨੀ ਰਾਜ ਵੀਰੇ ਤਾਂ ਸ਼ੁਰੂ ਹੀ ਹੋਈ ਕਰਮ ਵਾਲੀ, ਇਹ ਤਾਂ ਗਾਵਾਂ ਤਾਂ ਬਹਿੰਦੀਆਂ ਉੱਠਦੇ ਬਣ ਜਾਂਦੀਆਂ ਨੇ।
ਬਿਲਕੁਲ ਜੀ। ਲਓ ਵੀ, ਸੋ ਹਮੇਸ਼ਾ ਦੋਸਤੋ ਆਪਾਂ ਕਹਿੰਦੇ ਵੀ ਧੁੰਨ ਤੋਂ ਲੈ ਕੇ ਤੇ ਬਿਲਕੁਲ ਸੂਹ ਤੱਕ ਜਿਹੜਾ ਲੇਵਾ ਲਾਈ ਖੜੀ ਅੱਜ, ਤੇ ਜਿਵੇਂ ਜਿਵੇਂ ਲੈ ਜੇ ਦਿਨ ਓਨਾ ਹੀ ਇਹਦੇ ਲਈ ਚੰਗਾ। ਅਜੇ ਢਿੱਲ ਢੁੱਲ ਬਹੁਤ ਆ ਲੇਵੇ ਦੇ ਵਿੱਚ। ਤੇ ਇੰਦਰਜੀਤ, ਇਹ ਅੱਜ ਵੀਰ ਕਿੰਨੇ ਦੀ ਦੇ ਰਹੇ ਆ ਆਪਾਂ ਗੱਬਣ?
ਇਹਦਾ ਰਾਜ ਵੀਰੇ ਫੋਨ ਤੇ ਆਪਾਂ ਮੰਨ ਲਓ ਕਿ ਕਰਾਂਗੇ ਭੈਣ ਭਰਾਵਾਂ ਨਾਲ।
ਅੱਛਾ,
ਬਾਕੀ ਜੇ ਆਪਣੇ ਕੋਲ ਕਿਉਂਕਿ ਰਹਿ ਜਾਂਦੀ ਗਾਂ ਵਾ ਚੰਗੇ ਰੇਟ ਦੀ, ਜੇਕਰ ਆਪਣੇ ਕੋਲ ਰਹਿ ਜਾਂਦੀ ਫਿਰ ਆਪਾਂ ਤੀਹ ਤੋਂ ਪਲੱਸ ਦੁੱਧ ਦਾ ਪੈਂਤੀ ਛੱਤੀ ਤੁਹਾਡੇ ਮਤਲਬ ਕਿ ਚੈਨਲ ਤੇ ਚਵਾ ਕੇ ਵੀ ਦੇ ਦਾਂਗੇ ਆਪਾਂ, ਚਵਾ ਕੇ ਦੇ ਦਾਂਗੇ।
ਹੂੰ ਮਤਲਬ ਕਿ ਆਪਾਂ ਚਵਾ ਕੇ ਦੇਣ ਦੀ ਫਿਰ ਸੁਭਾਵਨਾ।
ਹਾਂ, ਮਤਲਬ ਗਰੰਟੀ ਆਈ ਫੁੱਲ ਗਾਂ ਦੀ। ਤੇ ਜੇ ਭੈਣ ਭਰਾ ਦੇ ਮਤਲਬ ਫਿੱਟ ਬਹਿ ਗਈ ਤੇ ਫੋਨ ਕਰ ਲੈ, ਕੋਈ ਨਹੀਂ ਆਪਾਂ ਦੇ ਦਾਂਗੇ, ਜਾਇਜ਼ ਕਰਕੇ ਦੇ ਦਾਂਗੇ, ਕੋਈ ਨਹੀਂ ਉਹ ਗੱਲ ਨਹੀਂ ਆਪਣੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਮੁੱਲ ਵੀਰਾਂ ਦਾ ਵੀ ਫੋਨ ਤੇ ਕਰ ਲਾਂਗੇ, ਕਿਉਂਕਿ ਦੋ ਰਹੇ ਨੇ ਇਹਦੀਆਂ ਵੀ, ਵੀ ਸੂਣ ਤੋਂ ਬਾਅਦ ਹੋ ਸਕਦਾ ਵੀ ਕਿਸੇ ਵੀਰ ਨੂੰ ਦੁੱਧ ਪੂਰਾ ਚੰਗਾ ਚਵਾ ਕੇ ਫੇਰ ਸੇਲ ਕਰੀਏ। ਹੁਣ ਕਿਸੇ ਵੀਰ ਨੇ ਬਿਲਕੁਲ ਜਿਹੜੀ ਖਰੀਦਣੀ ਹੈ, ਹੁਣ ਸਲਾਹ ਬਣਦੀ ਕਿਸੇ ਵੀਰ ਦੀ ਵੀ ਅੱਜ ਗੱਭਣ ਆਪਾਂ ਲੈ ਕੇ ਜਾਣੀ ਆ, ਤੇ ਉਹ ਤੁਸੀਂ ਜਿਹੜਾ ਕੰਟੈਕਟ ਕਰ ਲਿਓ। ਰੇਟ ਪੜਤਾ ਉਸ ਕੱਲੇ ਕੱਲੇ ਵੀਰ ਨੂੰ ਖਰੀਦਦਾਰ ਨੂੰ ਦੱਸਿਆ ਜਾਊਗਾ, ਫੋਨ ਤੁਸੀਂ ਕਰ ਲਿਓ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇੱਕ ਤੋਕੜ ਗੱਭਣ ਨਾਗ ਇੰਦਰਜੀਤ ਆਪਣੇ ਕੋਲ ਆ ਖੜਾ।
ਇਹ ਨਹੀਂ ਗੱਭਣ ਨਹੀਂ ਰਾਜ ਵੀਰੇ, ਇਹ ਘਰੋਂ ਮੱਝ ਵੇਚਣੀ ਆਪਣੇ ਚਾਚੇ ਨੇ।
ਹਾਂਜੀ, ਇਹ ਤੋਕੜ ਹੀ ਆ।
ਇਹ ਮੰਨ ਲਓ ਕਿ ਸਾਢੇ ਕੁ ਤਿੰਨ ਚਾਰਾਂ ਮਹੀਨੇ ਦੀ ਸੂਈ ਆ, ਤੀਜਾ ਸੂਆ ਜੇ ਤੇ ਚਾਰ ਕਿਲੋ ਦੋ ਟਾਈਮਾਂ ਦੇ ਦੁੱਧ ਜੇ, ਤੇ ਪਹਾੜਾ ਵੀ ਪਾਉਣਾ ਪਾਓ, ਨਹੀਂ ਪਾਉਣਾ ਤੇ ਕੋਈ ਟੀਕਾ ਟੂਕਾ ਕੁਛ ਨਹੀਂ।
ਅੱਛਾ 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 ਜੀ। ਅੱਗੇ ਰਲੀ ਰੁਲੀ ਨਵੇਂ ਦੁੱਧ ਨਹੀਂ ਬਣੀ।
ਨਹੀਂ ਨਹੀਂ, ਉਹ ਨਹੀਂ, ਅਜੇ ਇੱਕ ਵਾਰੀ ਇਹਨੇ ਹੀੜ ਕੱਢੀ ਆ ਤੇ ਉਹ ਕਰਵਾਈ ਨਹੀਂ ਉਹਨਾਂ ਨੇ।
ਅੱਛਾ ਅੱਛਾ।
ਹਾਂ, ਤੇ ਬਾਕੀ ਆ ਗਈ ਮੱਝ, ਚਲੋ ਚੰਗੀ ਮਿੱਠੀ ਬੜੀ ਜੇ ਭੈਣ ਭਰਾ ਰੱਖਣੀ ਨਾ ਘਰੇ, ਜੇ ਜਨਾਨੀ ਜਨੂਨੀ ਚੋਣੀ ਭੈਣ ਨੇ ਚੋਣੀ ਆ।
ਹਾਂ, ਮਿਲਦੀ ਪਹਾੜੇ ਤੇ ਆਪਣੇ ਕੋਲ
ਪਹਾੜੇ ਤੇ ਮਿਲਦੀ, ਪਹਾੜਾ ਵੀ ਪਾਉਣਾ ਪਾਓ, ਨਹੀਂ ਪਾਉਣਾ ਭਾਵੇਂ ਥਾਪੀ ਮਾਰ ਕੇ ਚੋਲੋ।
ਇੱਕ ਡੰਗ ਕੇ ਦੁਪਹਿਰੀ ਏ ਦੋਵੇਂ ਟਾਈਮ ਦੋ ਮਿਲਦੀ ਦੋਵੇਂ ਟਾਈਮ ਹੀ ਆ।
ਨਾ ਨਾ ਭਾਵੇਂ ਦਿਹਾੜੀ ਦੀ ਪੰਜਾਹ ਹੀ ਚੋਲੋ, ਦੁੱਧ ਭਾਵੇਂ ਚਾਰ ਕਿਲੋ ਜਾਂ ਮਿਲਣਾ ਇਹਨੇ ਦੋਵੇਂ ਟਾਈਮ ਤਿੰਨ ਟਾਈਮ ਭਾਵੇਂ ਚੋਲੋ ਇਹਨੂੰ ਗਾਵਾਂ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਦੋਸਤੋ, ਮਿਲਦੀ ਦੋਵਾਂ ਡੰਗ ਆ, ਠੀਕ ਆ।
ਕੋਈ ਟੀਕਾ ਨਹੀਂ ਲੈਂਦੀ
ਤੇ ਦੁੱਧ ਚਾਰ ਕਿਲੋ ਆ ਤੇ ਮਿਲਦੀ ਪਹਾੜੇ ਤੇ ਆ, ਕਿਸੇ ਰਕਮ ਦਾ ਕੋਈ ਟੀਕਾ ਟੱਲਾ ਨਹੀਂਗਾ।
ਪਹਾੜੇ ਤੇ, ਕੋਈ ਟੀਕਾ ਨਹੀਂ। ਹਾਂ,
ਤੇ ਅੱਗੇ ਬਣੀ ਸੌਰੀ ਵੀਰਾਂ ਦਾ ਵੀ ਹੀਟ ਕੱਢੀ ਸੀ ਬਟ ਲਵਾਈ ਨਹੀਂ ਗਈ। ਉਹ ਮੇਰਾ ਵੀਰ ਅੱਗੇ ਥੋੜਾ ਜਿਹਾ ਤੁਸੀਂ ਜਿਹੜਾ ਟ੍ਰੀਟਮੈਂਟ ਕਰ ਲਓਗਾ, ਕੋਈ ਵੀਰ ਥੋੜਾ ਜਿਹਾ ਨਜ਼ਰ ਰੱਖ ਲੂਗਾ ਪਸ਼ੂ ਤੇ ਤੇ ਥੋੜਾ ਜਿਹਾ ਉਪਰਾਲਾ ਕਰ ਲਓਗੇ ਤੇ ਗਾਂ ਬਣ ਸੌਰ ਜਾਣਾ ਇਹਨੇ ਕਰਮਾਂ ਵਾਲੀ ਨੇ, ਠੀਕ ਆ।
ਵੱਡੇ ਢਾਂਚੇ ਦੀ ਇਹ ਚੰਗੀ ਮੱਝ ਆ।
ਆਹ ਵੇਖੋ, ਹੈ ਪਤਲੇ ਪਿੰਡੇ ਦੀ ਆ। ਤੇ ਕਈ ਵਾਰਾਂ ਥੋੜਾ ਜਿਹਾ ਦੋਸਤੋ ਨਜ਼ਰਅੰਦਾਜ਼ ਆਪਾਂ ਕਰ ਜਾਂਦੇ ਆ, ਪਸ਼ੂ ਦੀ ਹੀਟ ਹੂਟ ਉਹ ਮਿਸ ਹੋ ਜਾਂਦੀਆਂ ਤੇ ਪਸ਼ੂ ਖੁੰਝ ਜਾਂਦਾ ਕਿ ਇਹਨਾਂ ਦੱਬਾ ਸਾਲ ਸਾਲ ਭਰ ਵੀ ਮਾਰ ਜਾਂਦੇ ਆ। ਬਾਕੀ ਸਿੰਗਲ ਹੱਡੀ ਦੀ ਆ ਤੇ ਥੋੜੀ ਜਿਹੀ ਸਾਂਭਣ ਦੀ ਲੋੜ ਪਊਗੀ ਅੱਗੇ, ਠੀਕ ਆ ਜੀ। ਤੇ ਨਾਲ ਦੀ ਨਾਲ ਥੋੜਾ ਜਿਹਾ ਕੋਈ ਵੀਰ ਨਿਗਰਾਨੀ ਇਹਦੇ ਉੱਤੇ ਕਰ ਗਿਆ ਤਸੱਲੀ ਦੇ ਨਾਲ ਤੇ ਗੱਭਣ ਠਹਿਰ ਜੂਗੀ।
ਭਾਅ ਵੀ ਆਪਾਂ ਝੋਟੀਆਂ ਵਾਲੇ 'ਚ ਦੇ ਦੇਣੀ ਆ, ਕੱਟੀਆਂ ਵਾਲੇ ਭਾਅ ਹੀ ਦੇ ਦੇਣੀ ਆ।
ਸੋ ਚਾਰ ਕਿਲੋ ਦੁੱਧ ਦੋਵੇਂ ਟਾਈਮ ਮਿਲਦੀ ਆ ਪਹਾੜੇ ਤੇ, ਠੀਕ ਆ। ਤੇ ਥਣ ਵੀਰ ਹੈ ਬਰਾਬਰ ਆ ਵੈਸੇ ਚੋਣ ਚਵਾ ਦੇ।
ਨੁਕਸੀ ਕੋਈ ਨਹੀਂ ਭੋਰਾ ਜਿੰਨਾ, ਨਾ ਕੋਈ ਭੂਰ, ਨਾ ਕੋਈ ਛੱਟਾ, ਨਾ ਕੋਈ ਥਣਵਾਦ ਘਾਟਿਆ।
ਲਓ ਜੀ,
ਹਾਂ, ਦੁੱਧ ਵੀ ਉਤਰਾ ਜੇ ਕੋਈ ਸੇਵਾ ਕਰ ਲੇਗਾ ਤੇ ਛੇ ਜ਼ਿਆਦਾ ਨਹੀਂ ਮੈਂ ਕਹਿੰਦਾ ਛੇ ਲੀਟਰ ਦੁੱਧ ਦੇ ਦੇਗੀ।
ਠੀਕ ਆ ਜੀ,
ਹਾਂ, ਛੇ ਕਿਲੋ ਤੋਂ ਨਹੀਂ ਮਰਦੀ, ਤਿੰਨ ਕਿਲੋ ਡੰਗ ਦਾ ਦੁੱਧ ਦੇ ਦੇਊਗੀ ਅਜੇ, ਕਿਉਂਕਿ ਸੂਈ ਨੂੰ ਜ਼ਿਆਦਾ ਜ਼ਿਆਦਾ ਟਾਈਮ ਨਹੀਂ ਹੋਇਆ।
ਠੀਕ ਆ ਜੀ।
ਹਾਂਜੀ,
ਤੇ ਇਹ ਇੰਦਰਜੀਤ ਆਪਾਂ ਕਿੰਨੇ ਦੇ ਦੇ ਰਹੇ ਅੱਜ ਵੀਰ?
ਮੁੱਲ ਰਾਜ ਵੀਰੇ ਚਾਲੀ ਬਤਾਲੀ ਜੋ ਮਰਜ਼ੀ ਕਰੀਏ, ਇਹ ਜੇ ਟਾਈਮ ਉਹ ਮਤਲਬ ਕੱਟਿਆਂ ਵਾਲੇ ਭਾਅ ਹੀ ਜਾਣੀ ਆ, ਮਤਲਬ ਕਿ ਉਹ ਵੱਢਣ ਕੱਟਣ ਵਾਲਾ ਨਾ ਮੇਰਾ ਭੈਣ ਭਰਾ ਕੋਈ ਆਖੇ ਨਾ ਆਪਾਂ ਦੇਣੀ ਜੀ।
ਹੂੰ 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 ਆ
ਪੈਂਤੀ ਹਜ਼ਾਰ ਦੀ ਰਾਜ ਵੀਰੇ ਆਪਾਂ ਦੇ ਦੇਣੀ ਆ, ਜਾਇਜ਼ ਰੇਟ ਹੀ ਆ। ਹੁਣ ਪੈਂਤੀ ਦਾ ਤੁਸੀਂ ਸਿਆਣੇ ਕੱਟੀਆਂ ਵਿਕਣ ਦੀਆਂ, ਕੱਟੀਆਂ ਵੀ ਵਿਕਦੀਆਂ ਨੇ, ਮੰਨ ਲਓ ਕਿ ਤਿਲੜਾਂ ਦੁਲੜਾਂ ਹੋ ਜਿਹੀਆਂ ਮੱਝਾਂ ਵਿਕਦੀਆਂ, ਕਿਸੇ ਪਾਸੇ ਖੁੰਝੀ ਨਹੀਂ ਗੀ।
ਪੈਂਤੀ ਹਜ਼ਾਰ ਦੀ ਕੱਟੀਆਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਪੈਂਤੀ ਹਜ਼ਾਰ ਦੀ ਇਹ ਮਿਲ ਜੂਗੀ, ਬਟ ਕੋਈ ਵੀ ਵੀਰ ਅੱਗੇ ਲੈ ਕੇ ਜਾਣਾ ਚਾਹਵੇ ਤੇ ਸਾਂਭਣ ਵਾਲਾ ਵੀਰ ਲੈ ਜੇ, ਕਿਉਂਕਿ ਇੱਕ ਤਾਂ ਜਾਨ ਬਚ ਜੂਗੀ ਪਸ਼ੂ ਦੀ ਤੇ ਨਾਲ ਦੀ ਨਾਲ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੀਟ ਕੱਢ ਗਈ ਤੇ ਗੱਭਣ ਠਹਿਰਾ ਲਓਗੇ, ਠੀਕ ਹੈ ਜੀ। ਗੱਭਣ ਠਹਿਰ ਗਈ ਤੇ ਪਸ਼ੂ ਫੇਰ ਤੁਹਾਡਾ ਮੁੱਲ ਦਾ, ਠੀਕ ਆ। ਤੇ ਫਿਲਹਾਲ ਅੱਜ ਪੈਂਤੀ ਹਜ਼ਾਰ ਦੀ ਮਿਲ ਜੂਗੀ, ਚਾਰ ਕਿਲੋ ਦੁੱਧ ਤੇ ਪਹਾੜੇ ਤੇ ਮਿਲਦੀ ਆ। ਜਿੱਦਾਂ ਮਰਜ਼ੀ ਇੱਥੇ ਆਣ ਕੇ ਵੀਰ ਕੋਈ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲੇ। ਇਹ ਨਾਗ ਨੇ ਅੱਜ ਵੀਰ ਇੰਦਰਜੀਤ ਸਿੰਘ ਹੋਣਾ ਦੇ ਫਾਰਮ ਤੇ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ। ਸੋ ਪਸ਼ੂ ਦੋਸਤੋ ਚੰਗੇ ਲੱਗੇ ਹੋਣਗੇ, ਬਾਕੀ ਰੇਟ ਪੜਤਾ ਵੀ ਵਾਜਬ ਜਾਇਜ਼ ਆ, ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ, ਕਿਉਂਕਿ ਕੁਆਲਿਟੀ ਵਾਲੀ ਸ਼ੈ ਆਪਾਂ ਲੱਭ ਰਹੇ ਹਾਂ ਦੋਸਤੋ ਤੇ ਕੁਆਲਿਟੀ ਵਾਲਾ ਪਸ਼ੂ ਮਿਲ ਜਾਊਗਾ, ਬਟ ਉਹਨਾਂ ਦਾ ਰੇਟ ਆਪਾਂ ਨੂੰ ਭਰਨਾ ਪੈਂਦਾ। ਸੋ ਸਾਰੇ ਵੀਰ ਖਿਡਾਰੀ ਆ, ਜਾਣਕਾਰ ਆ, ਠੀਕ ਆ। ਸੋ ਬਹੁਤ ਖੂਬਸੂਰਤ ਚੰਗੀ ਕੁਆਲਿਟੀ ਦੇ ਵਿੱਚ ਐਨੀਮਲ ਆ। I hope ਸਾਰੇ ਵੀਰਾਂ ਨੂੰ ਪਸੰਦ ਆਏ ਹੋਣਗੇ, ਠੀਕ ਆ ਜੀ। ਸੋ ਆਇਆ ਪਸੰਦ ਨਾਗ ਜਿਹੜਾ ਤੁਸੀਂ ਇੱਥੇ ਆਣ ਕੇ ਤਸੱਲੀ ਕਰ ਲਿਓ, ਬਾਕੀ ਚੰਗੇ ਪਸ਼ੂ ਆ। ਇੰਦਰਜੀਤ, ਇਹ ਨਾਗ ਸੀ ਅੱਜ ਆਪਣੇ ਕੋਲ, ਤੇ ਵੀਰੇ ਇੱਕ ਨੰਬਰ ਕਰ ਦਈਏ ਸਾਂਝੇ।
ਹਾਂਜੀ। ਨੰਬਰ ਆਈ ਵੀਰੇ ਆਪਣਾ ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ, ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਨਾਗ ਨੇ, ਠੀਕ ਹੈ ਜੀ। ਬਾਕੀ ਇੱਕ ਜਰਸੀ ਵੱਛੀ ਤੁਹਾਨੂੰ ਦਿਖਾਈ ਆ, ਬਹੁਤ ਪਿਆਰੀ ਤੇ ਨਵੀਂ ਵੱਛੀ ਆ ਤੇ ਤਕਰੀਬਨ ਮੂੰਹ ਬਿਲਕੁਲ ਆਪਾਂ ਫੜ ਕੇ ਜਿਹੜੀ ਦੰਦੋਂ ਵੀ ਤੁਹਾਨੂੰ ਚੈੱਕ ਕਰਾਤੀ ਆ, ਦੋਂਦੀ ਪਿਓਰ ਦੋ ਦੰਦ, ਠੀਕ ਆ ਜੀ। ਸੋ ਨਾਗ ਤੁਹਾਨੂੰ ਇਹ ਵੀ ਪਸੰਦ ਆਊਗਾ, ਬਾਕੀ ਰੇਟ ਪੜਤਾ ਜਾਇਜ਼ ਆ, ਨਸਲ ਬਰੀਡ ਜਾਤ ਦੇ ਅਕੋਰਡਿੰਗ ਆਪਾਂ ਚੈੱਕ ਕਰੀਏ ਤੇ ਬਾਕੀ ਦੁੱਧ ਚੰਗਾ ਚਵਾਊਗੀ। ਫਿਲਹਾਲ ਦੋਸਤੋ ਇਹ ਨਾਗ ਸੀਗੇ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।